ਔਰ ਖਿਮਾ ਕਰਨੀ, ਨਾ ਕੋਈ ਵਰ ਦੇ ਸਕਦਾ ਹੈ, ਨਾ ਕੋਈ ਸਰਾਪ ਦੇ ਸਕਦਾ ਹੈ। ਗੁਰੂ ਦੇਵ ਦਾ ਬਚਨ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਰੱਬ ਤੋਂ ਦੂਰ ਜਿਹੜਾ ਬੰਦਾ ਆਪੇ ਹੀ ਸਰਾਪਿਆ ਹੋਇਆ, ਉਹਨੂੰ ਕਿਸੇ ਨੇ ਕੀ ਸਰਾਪ ਦੇਣਾ, ਉਂਝ ਹੀ ਸਰਾਪਿਆ ਹੋਇਆ। ਰੱਬ ਤੋਂ ਟੁੱਟੇ ਬੰਦੇ ਨੂੰ ਕਿਸੇ ਨੇ ਕੀ ਭੂਤ ਚੰਬਾੜਨੇ ਨੇ, ਉਹ ਆਪ ਹੀ ਭੂਤ ਹੈ। ਕਬੀਰ ਜੈ ਘਰ ਸਾਧ ਨ ਸੇਵੀਏ ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤਿਨ ਮਾਹਿ। ਉਹ ਤੇ ਕਬੀਰ ਕਹਿੰਦੇ ਨੇ ਜਿਹੜਾ ਰੱਬ ਤੋਂ ਟੁੱਟਿਆ ਹੋਇਆ, ਰੱਬ ਦੀ ਬੰਦਗੀ ਨਹੀਂ ਕਰਨਾ, ਰੱਬ ਦਾ ਨਾਂ ਨਹੀਂ ਜਪਦਾ, ਕਦੀ ਰੱਬ ਦੇ ਪਿਆਰੇ ਉਸਦੇ ਘਰ ਨਹੀਂ ਗਏ, ਤੇ ਉਹਨੂੰ ਭੂਤਾਂ ਨੇ ਕੀ ਚੰਬੜਨਾ, ਉਹ ਤੇ ਆਪ ਹੀ ਭੂਤ ਹੈ, ਉਹ ਤੇ ਹੈ ਹੀ ਭੂਤ। ਇਹ ਜਿਹੜੀਆਂ ਵਿਚਾਰਾਂ ਨੇ ਗੁਰਬਾਣੀ ਦੀਆਂ, ਇਹਨੂੰ ਸਮਝੇ ਬਿਨਾਂ ਅਸੀਂ ਅੰਧਕਾਰ ਚੋਂ ਨਿਕਲ ਨਹੀਂ ਸਕਾਂਗੇ। ਨਿਯਮਾਵਲੀ ਨੂੰ ਧਾਰਨ ਕਰਕੇ ਜਦ ਜਪ ਆਰੰਭ ਹੋਵੇਗਾ, ਭੈ ਦੀ ਦੁਨੀਆ ਖਤਮ ਤੇ ਭੈ ਮੌਤ ਦਾ ਹੈ। ਤੂੰ ਸੜਕ ਦੇ ਉੱਤੇ ਚੱਲਣ ਦੇ ਨਿਯਮ ਨੇ, ਗੁਰਦੁਆਰੇ ਤੱਕ ਤੂੰ ਕਾਰ ਚਲਾ ਕੇ ਲਿਆਂਦੀ ਹੈ, ਨਿਯਮ ਦੀ ਪਾਲਣਾ ਕੀਤੀ ਹੈ, ਤੇ ਪੁਰਖਾ ਤੈਨੂੰ ਗੁਰਦੁਆਰੇ ਵਿੱਚ ਬੈਠਣ ਦੀ ਵੀ ਨਿਯਮਾਵਲੀ ਦਾ ਪਤਾ ਹੋਣਾ ਚਾਹੀਦਾ ਹੈ। ਤੈਨੂੰ ਗੁਰੂ ਪੰਥ ਦੇ ਉੱਤੇ ਚੱਲਣ ਦੇ ਨਿਯਮ ਦਾ ਵੀ ਪਤਾ ਹੋਣਾ ਚਾਹੀਦਾ ਹੈ। ਇਸ ਨਿਯਮਾਵਲੀ ਦਾ ਵੀ ਤੈਨੂੰ ਬੋਧ ਹੋਣਾ ਚਾਹੀਦਾ ਹੈ। ਇਹ ਜ਼ਿੰਮੇਵਾਰੀ ਹਿੰਦੁਸਤਾਨ ਤੇ ਹਿੰਦੁਸਤਾਨ ਤੋਂ ਬਾਹਰ ਸਮੂਹ ਪ੍ਰਬੰਧਕਾਂ ਤੇ ਲਾਗਤ ਹੁੰਦੀ ਹੈ। ਮੈਂ ਤੇ ਹੈਰਾਨ ਹੋ ਜਾਂਦਾ, ਦੂਰ ਦਾ ਵੀ ਸਿੱਖੀ ਨਾਲ ਵਾਸਤਾ ਨਹੀਂ, ਬੱਜਰ ਕੁਰਹਿਤ ਹੈ ਕੇਸਾਂ ਦੀ ਬੇਅਦਬੀ ਕਰਨਾ। ਨਾਈ ਕੋਲ ਸਫਾ ਚੱਟ ਹੋ ਕੇ ਆਂਦਾ, ਗੁਰਦੁਆਰੇ ਦਾ ਪ੍ਰਧਾਨ ਹੈ, ਸਕੱਤਰ ਹੈ ਤੁਹਾਡੇ ਇਹਨਾਂ ਦੇਸ਼ਾਂ 'ਚ। ਹੈਰਾਨਗੀ ਹੋ ਜਾ। ਇਹ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ, ਐਸਾ ਤੇ ਨਹੀਂ ਚਾਹੀਦਾ। ਆਖਿਆ ਸਹਿਜੇ ਸਹਿਜੇ ਧਾਰਨ ਕਰ ਲੈਣਗੇ, ਇੰਤਜ਼ਾਰ ਕਰੋ। ਪਰ ਉਹ ਆਖੇ ਹੁਣ ਮੈਂ ਧਰਮ ਦਾ ਮੁਖੀ ਹਾਂ, ਤੇ ਫਿਰ ਜਿਹੜਾ ਕੇਸਾਧਾਰੀ ਉਸਨੇ ਕੇਸਾਂ ਦੀ ਅਹਿਮੀਅਤ ਨੂੰ ਨਾ ਸਮਝਿਆ ਹੋਵੇ, ਜਿਹੜਾ ਕੇਸਾਧਾਰੀ ਹੈ ਉਹਦੇ ਕੋਲ ਬਾਣੀ ਦਾ ਰਸ ਨਾ ਹੋਵੇ, ਬਾਣੀ ਦੀ ਵਿਚਾਰ ਨਾ ਹੋਵੇ। ਤੋ ਭਾਈ ਦੇਸਾ ਸਿੰਘ ਨੇ ਇਸ ਤਰ੍ਹਾਂ ਦੇ ਪੁਰਸ਼ ਨੂੰ ਵੀ ਕਹਿ ਦਿੱਤਾ ਹੈ, ਜਿਉ ਕਾਹੂੰ ਪੇ ਗਧਾ ਨਵਾਇਓ, ਫੂਲ ਮਾਲ ਤਾਏ ਮੂੰਡ ਧਰਾਇਓ। ਬਈ ਇੱਕ ਬੰਦਾ ਖੋਤੇ ਨੂੰ ਇਸ਼ਨਾਨ ਕਰਾਵੇ ਤੇ ਉਹਦੇ ਗਲ ਦੇ ਚ ਫੁੱਲਾਂ ਦੀ ਮਾਲਾ ਪਾ ਕੇ ਬਾਜ਼ਾਰ ਦੇ ਚ ਲਿਆਵੇ ਤੇ ਲੋਕਾਂ ਨੂੰ ਆਖੇ ਮੇਰੀ ਸ਼ੋਭਾ ਗਾਇਨ ਕਰੋ, ਕਿਉਂਕਿ ਮੈਂ ਖੋਤੇ ਨੂੰ ਇਸ਼ਨਾਨ ਕਰਾਇਆ ਤੇ ਉਹਦੇ ਗਲ ਦੇ ਚ ਫੁੱਲਾਂ ਦੀ ਮਾਲਾ ਪਵਾਈ ਹੈ। ਤੁਸੀਂ ਆਖੋਗੇ ਭਾਈ ਦੇਸਾ ਸਿੰਘ ਕੀ ਕਹਿਣਾ ਚਾਹੁੰਦੇ ਨੇ? ਤਿਮ ਕੁਰਤੀਆਂ ਕੇਸ ਰਖਾਏ, ਕਉ ਕੈਸੇ ਉਹ ਸ਼ੋਭਾ ਪਾਏ। ਕੇਸ ਰੱਖੇ ਨੇ ਤੇ ਪੱਬ ਦੇ ਚ ਬੈਠਾ ਤੇ ਸ਼ਰਾਬ ਪਿਆ ਪੀਂਦਾ। ਭਾਈ ਦੇਸਾ ਸਿੰਘ ਕਹਿੰਦੇ ਨੇ ਇਹ ਤੇ ਇੰਜ ਜਿਵੇਂ ਖੋਤੇ ਨੂੰ ਇਸ਼ਨਾਨ ਕਰਾਇਆ ਗਿਆ ਤੇ ਫੁੱਲਾਂ ਦੀ ਮਾਲਾ ਗਲ ਦੇ ਚ ਪਾ ਦਿੱਤੀ ਗਈ ਹੈ। ਤਿਮ ਕੁਰਤੀਆਂ ਕੇਸ ਰਖਾਏ, ਕਹੋ ਕੈਸੇ ਉਹ ਸ਼ੋਭਾ ਪਾਏ। ਇਹਨਾਂ ਬੁਨਿਆਦੀ ਗੱਲਾਂ ਨੂੰ ਗੁਰਦੁਆਰੇ ਸਮਝਣਾ ਹੈ ਤੇ ਸਮਝਾਉਣਾ ਹੈ, ਬਸ ਗੁਰਦੁਆਰੇ ਇਸੇ ਵਾਸਤੇ ਨੇ, ਹੋਰ ਕਿਸੇ ਵਾਸਤੇ ਨਹੀਂ ਨੇ।
ਇਹ ਗੁਰਦੁਆਰੇ ਕਿਸੇ ਦੇ ਹੰਕਾਰ ਨੂੰ ਪੱਠੇ ਪਾਉਣ ਵਾਸਤੇ ਨਹੀਂ ਨੇ। ਇਹ ਗੁਰਦੁਆਰੇ ਚੌਧਰਪਣੇ ਦੇ ਹੰਕਾਰ ਨੂੰ ਵਧਾਉਣ ਵਾਸਤੇ ਨਹੀਂ ਨੇ। ਇਹ ਗੁਰਦੁਆਰੇ ਨੇ ਸੰਗਤ ਦੇ ਚਰਨਾਂ ਦੀ ਖਾਕ ਬਣਨ ਵਾਸਤੇ, ਧੂੜ ਬਣਨ ਵਾਸਤੇ, ਨਿਰਮਾਣਤਾ ਪੈਦਾ ਹੋਵੇ, ਇਹ ਅਸਥਾਨ ਇਸ ਵਾਸਤੇ ਨੇ। ਤੇ ਮੈਂ ਦੇਸ਼ ਤੇ ਵਿਦੇਸ਼ਾਂ 'ਚ ਵੀ ਦੇਖਿਆ ਕਿ ਚੌਧਰਪਣੇ ਦੀ ਬਹੁਤੀ ਭੁੱਖ ਰੱਖਣ ਵਾਲੇ ਬੰਦੇ ਨਾ ਕੀਰਤਨ ਸੁਣਦੇ, ਨਾ ਕਥਾ ਸੁਣਦੇ, ਨਾ ਬਾਣੀ ਦੇ ਰਸ ਨਾਲ ਕੋਈ ਮਤਲਬ ਹੈ। ਇਸ ਵਾਸਤੇ ਸੰਗਤ ਨੂੰ ਹੋਸ਼ ਚਾਹੀਦਾ ਇਸ ਗੱਲ ਦਾ। ਔਰ ਲਾਜ਼ਮੀ ਜੇ ਉਹਨਾਂ ਦੇ ਉੱਤੇ ਕਸੂਰ ਆਇਦ ਹੁੰਦਾ ਹੈ ਤਾਂ ਉਹਨਾਂ ਬੰਦਿਆਂ ਤੇ ਵੀ ਕਸੂਰ ਆਇਦ ਹੁੰਦਾ ਜੋ ਗਲਤ ਚੋਣ ਕਰ ਲੈਂਦੇ ਨੇ। ਜੇ ਗੁਰੂ ਨਾਨਕ ਦੇਵ ਜੀ ਮਹਾਰਾਜ ਲਹਿਣੇ ਦੀ ਥਾਂ ਤੇ ਸ੍ਰੀ ਚੰਦ ਦੀ ਚੋਣ ਕਰ ਲੈਂਦੇ, ਸਿੱਖ ਧਰਮ ਦਾ ਰੂਪ ਕੁਝ ਹੋਰ ਹੋਣਾ ਸੀ। ਐਨੀ ਮੈਂ ਅਰਜ਼ ਕਰਦੇ, ਚੋਣ ਲੱਗਿਆਂ ਬੜੀ ਪ੍ਰੀਖਿਆ ਕੀਤੀ, ਬਾਰ-ਬਾਰ ਸ੍ਰੀ ਚੰਦ ਦੀ ਪ੍ਰੀਖਿਆ ਲੈਂਦੇ ਰਹੇ, ਬਾਰ-ਬਾਰ ਲਖਮੀ ਦਾਸ ਦੀ ਪ੍ਰੀਖਿਆ ਲੈਂਦੇ ਰਹੇ, ਕਸੌਟੀ ਤੇ ਪੂਰੇ ਉਤਰਦੇ ਨੇ ਕਿ ਨਹੀਂ। ਕਸੌਟੀ ਤੇ ਪੂਰਾ ਉਤਰਿਆ ਭਾਈ ਲਹਿਣਾ, ਸਿੰਘਾਸਣ ਤੇ ਬਿਠਾ ਦਿੱਤਾ। ਤੇ ਖਿਮਾ ਕਰਨੀ, ਕੋਈ ਗੁਰਦੁਆਰੇ ਦਾ ਮੁਖੀ ਬਣੇ, ਇਹਦੀ ਵੀ ਤੇ ਕੋਈ ਕਸੌਟੀ ਹੋਣੀ ਚਾਹੀਦੀ ਹੈ। ਆਖਰ ਇਹਦੀ ਵੀ ਤੇ ਕੋਈ ਕਸੌਟੀ ਹੈ, ਬਿਨਾਂ ਕਸੌਟੀ ਥੋੜੀ ਗੱਲ ਹੋਵੇਗੀ। ਤੇ ਮੈਂ ਫਿਰ ਅਰਜ਼ ਕਰਾਂ, ਕਿਸੇ ਈਰਖਾ ਵਸ ਹੋ ਕੇ ਮੈਂ ਇਹ ਗੱਲ ਨਹੀਂ ਕਰਦਾ, ਤੇ ਮੈਂ ਨਾ ਕਿਸੇ ਨੂੰ ਕੋਈ ਬਹੁਤਾ ਜਾਣਦਾ ਤੇ ਨਾ ਹੀ ਕੋਈ ਮੇਰੇ ਨਾਲ ਕਿਸੇ ਦੀ ਬਹੁਤੀ ਪਹਿਚਾਣ। ਲੇਕਿਨ ਇਤਨੀ ਮੈਂ ਅਰਜ਼ ਕਰਦੇ ਹਾਂ, ਗੁਰਦੁਆਰਾ ਸਿਰਫ ਇਸ ਵਾਸਤੇ ਇੱਥੋਂ ਭਗਤ ਪੈਦਾ ਹੋਵਨ, ਸ਼ਹੀਦ ਪੈਦਾ ਹੋਵਨ, ਬ੍ਰਹਮ ਗਿਆਨੀ ਪੈਦਾ ਹੋਵਨ, ਇੱਥੋਂ ਫੋਕੇ ਹੰਕਾਰੀ ਪੈਦਾ ਹੋਵਨ, ਗੁਰਦੁਆਰਾ ਉਹਨਾਂ ਵਾਸਤੇ ਨਹੀਂ ਹੈ। ਇਹ ਗੁਰਦੁਆਰਾ ਉਹਨਾਂ ਵਾਸਤੇ ਹੈ ਜੋ ਕਈ ਸਿਰਾਂ ਦੀ ਪੱਗ ਬਣ ਜਾਣ, ਪੱਗ ਲਾਹਣ ਵਾਸਤੇ ਨਹੀਂ ਨੇ। ਇਹ ਗੁਰਦੁਆਰਾ ਇਸ ਵਾਸਤੇ ਹੈ ਕਿ ਮਨੁੱਖ ਦਾੜ੍ਹੀ ਦੀ ਕਦਰ ਕਰਨਾ ਸਿੱਖੇ, ਦਾੜ੍ਹੀ ਪੁੱਟਣ ਵਾਸਤੇ ਨਹੀਂ ਨੇ। ਨਿਰਮਾਣਤਾ ਦੀ ਮੂਰਤੀ ਬਣਨ। ਤੇ ਹੁਣ ਇਹ ਤਾਂ ਹੀ ਹੋਵੇਗਾ ਕਿ ਬੰਦਾ ਜਪ ਕਰੇ, ਗੁਰੂ ਘਰ ਦੇ ਵਿੱਚ ਜਪ ਹੈ। ਜੇ ਜਪ ਨਹੀਂ ਤੇ ਸਾਹਿਬ ਕਹਿੰਦੇ ਸਭ ਕੁਝ ਨਿਸਫਲ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਭ ਨਿਸਫਲ ਜਪ ਤੋਂ ਬਿਨਾ। ਤੇ ਜਪ ਕਰਦਿਆਂ ਕਰਦਿਆਂ ਮਨੁੱਖ ਪਹੁੰਚਦਾ ਕਿੱਥੇ ਹੈ, ਇਹ ਕਈ ਦਿਨਾਂ ਤੋਂ ਦਾਸ ਅਰਜ਼ ਕਰ ਰਿਹਾ ਹੈ, ਤੇ ਐਵੇਂ ਸਮਾਂ ਨਾ ਚਲਾ ਜਾਵੇ, ਮੈਂ ਇੱਕ ਦਫਾ ਦੁਹਰਾ ਦਿਆਂ ਗੱਲ ਨੂੰ ਤਾਂ ਕਿ ਫਿਰ ਅਗਲੇ ਪੜਾਅ ਦੀ ਆਪਾਂ ਗੱਲ ਕਰੀਏ। ਜਪ ਕਰਨ ਦਾ ਢੰਗ, ਵਿਧੀ ਵਿਧਾਨ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਗੁਰੂ ਨਾਨਕ ਦੇਵ ਜੀ ਮਹਾਰਾਜ, ਧੁਨ ਦੇ ਵਿੱਚ ਧਿਆਨ, ਵਾਹਿਗੁਰੂ ਵਾਹਿਗੁਰੂ ਇਹ ਧੁਨ, ਇਹਨੂੰ ਸੁਣਨਾ ਇਹ ਧਿਆਨ।
ਇਹਦੇ ਨਾਲ ਕੀ ਹੋਵੇਗਾ? ਜੈਸੇ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਤੇ ਪ੍ਰਵੇਸ਼ ਤਾਂ ਹੀ ਕਰੇਗਾ ਜੇ ਬੰਦਾ ਸੁਣੇਗਾ, ਤੇ ਸੁਣ ਤਾਂ ਸਕੇਗਾ ਜੇ ਧਿਆਨ ਹੋਵੇਗਾ, ਵਰਨਾ ਨਹੀਂ। ਤੋ ਯੋਗੀਆਂ ਦੇ ਕਥਨ ਅਨੁਸਾਰ ਸੁੱਤੀ ਹੋਈ ਕੁੰਡਲਨੀ ਜਾਗੇਗੀ, ਗੁਰਮਤਿ ਦੇ ਕਥਨ ਅਨੁਸਾਰ ਸੁੱਤੀ ਹੋਈ ਸੁਰਤ ਜਾਗੇਗੀ, ਸੁੱਤਾ ਹੋਇਆ ਮਨ ਜਾਗੇਗਾ, ਸੁੱਤੀ ਹੋਈ ਜੀਵਨ ਚੇਤਨਾ ਜਾਗੇਗੀ। ਤੇ ਪੁਰਾਣਾ ਸ਼ਬਦ ਭੱਟਾਂ ਨੇ ਵਰਤ ਲਿਆ, ਆਪ ਕਹਿੰਦੇ ਨੇ ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਗੁਰਮੁਖ ਬਣ ਗਿਆ, ਗੁਰੂ ਦੀ ਗੱਲ ਮੰਨ ਲਈ ਤੇ ਜਪ ਆਰੰਭ ਕਰ ਦਿੱਤਾ, ਕੁੰਡਲਨੀ ਜਾਗ ਪਈ, ਪਰਮਾਨੰਦ ਬਣ ਗਿਆ, ਰਸ ਬਣ ਗਿਆ। ਇਹ ਪੂਰਨ ਜਾਗੀ ਹੈ ਕਿ ਅਧੂਰੀ ਜਾਗੀ ਹੈ, ਇਹਦੀ ਜਾਣਕਾਰੀ ਆਪਾਂ ਕੁਝ ਦਿਨਾਂ ਤੋਂ ਲੈ ਰਹੇ ਹਾਂ, ਸੁਣ ਰਹੇ ਹਾਂ, ਸੁਣਾ ਰਹੇ ਹਾਂ। 6 ਕਮਰਿਆਂ ਵਾਲਾ ਇੱਕ ਮਕਾਨ, ਔਰ ਇੱਕ ਇੱਕ ਕਮਰੇ ਦੇ ਵਿੱਚ ਲੰਘ ਕੇ ਇੱਕ ਇੱਕ ਚੱਕਰ ਨੂੰ ਵਿੰਨ ਕੇ ਇਹ ਸੁਰਤ ਜੈਸੇ ਜੈਸੇ ਅੱਗੇ ਜਾਂਦੀ ਹੈ ਤੋ ਨਵੇਂ ਤੋਂ ਨਵੇਂ ਰਸ, ਨਵੇਂ ਤੋਂ ਨਵੇਂ ਆਨੰਦ ਤੇ ਅਨੁਭਵ ਦਾ ਜਨਮ ਹੁੰਦਾ ਹੈ। ਪਹਿਲਾ ਚੱਕਰ ਮੂਲਾਧਾਰ, ਅਗਰ ਇਸ ਨੂੰ ਵਿੰਨ ਕੇ ਅੱਗੇ ਚਲੀ ਗਈ ਹੈ ਤੇ ਪਹਿਚਾਣ ਕੇ ਇਸ ਤਰ੍ਹਾਂ ਦੇ ਬੰਦੇ ਵਾਸਤੇ ਜਗਤ ਦਾ ਪਰਾਇਆ ਧਨ ਤੇ ਪਰਾਇਆ ਰੂਪ ਬੇਮਾਨੀ ਹੋ ਜਾਏਗਾ। ਇਸ ਤਰ੍ਹਾਂ ਦੇ ਪੁਰਸ਼ ਨੂੰ ਭ੍ਰਸ਼ਟ ਨਹੀਂ ਕੀਤਾ ਜਾ ਸਕਦਾ। ਤੇ ਭ੍ਰਸ਼ਟ ਜਦ ਵੀ ਬੰਦਾ ਹੁੰਦਾ ਹੈ ਧਨ ਕਰਕੇ, ਜੋਬਨ ਕਰਕੇ, ਹੋਰ ਕੋਈ ਤਰੀਕਾ ਨਹੀਂ ਬੰਦੇ ਨੂੰ ਭ੍ਰਸ਼ਟ ਕਰਨਾ, ਬੰਦੇ ਨੂੰ ਥੱਲੇ ਡਿਗਾਣਾ। ਵੀ ਫਲਾਣਾ ਰਿਸ਼ੀ ਭ੍ਰਸ਼ਟ ਹੋ ਗਿਆ, ਫਲਾਣਾ ਸੰਤ ਭ੍ਰਸ਼ਟ ਹੋ ਗਿਆ, ਫਲਾਣਾ ਗੁਰਮੁਖ ਭ੍ਰਸ਼ਟ ਹੋ ਗਿਆ। ਤੋ ਭ੍ਰਸ਼ਟ ਹੋਵੇਗਾ ਕਿਧਰੇ ਧਨ ਕਰਕੇ, ਕਿਧਰੇ ਰੂਪ ਕਰਕੇ। ਔਰ ਸਾਰੀ ਦੁਨੀਆ ਦੇ ਵਿੱਚ ਤਾਕਤ ਦੇ ਮਿਲਦਿਆਂ ਬੰਦਾ ਭ੍ਰਸ਼ਟ ਹੁੰਦਾ ਹੈ। ਕਦੀ ਬਗੌਰ ਮੁਤਾਲਾ ਕਰਨਾ, ਤਾਕਤ ਨਹੀਂ ਮਿਲੀ ਤੇ ਭ੍ਰਸ਼ਟ ਹੋਣ ਦਾ ਮੌਕਾ ਨਹੀਂ ਮਿਲਦਾ। ਇਸ ਵਾਸਤੇ ਤਾਕਤ ਕਿਸੇ ਤਰ੍ਹਾਂ ਦੀ ਵੀ ਬੰਦੇ ਨੂੰ ਮਿਲ ਜਾਏ, ਬੰਦਾ ਭ੍ਰਸ਼ਟ ਹੋ ਜਾਂਦਾ ਹੈ। ਪਰ ਜੇ ਕਿਧਰੇ ਰੂਹਾਨੀ ਤਾਕਤ ਮਿਲੇ ਤਾਂ ਹੀ ਆਚਰਨ ਉੱਚਾ ਹੁੰਦਾ, ਉਂਝ ਨਹੀਂ। ਤੋ ਜਪ ਕਰਦਿਆਂ ਜੈਸੇ ਕੁੰਡਲਨੀ ਜਾਗਦੀ ਹੈ, ਸੁਰਤ ਜਾਗਦੀ ਹੈ, ਉੱਪਰ ਉੱਠਦੀ ਹੈ, ਪਰਾਇਆ ਧਨ ਮਿੱਟੀ, ਪਰਾਇਆ ਰੂਪ, ਮਾਂ ਤੇ ਭੈਣ ਜਾਂ ਭਰਾ ਤੇ ਪਿਤਾ, ਇਸ ਪਵਿੱਤਰ ਭਾਵਨਾ ਦਾ ਜਨਮ ਹੋਵੇਗਾ। ਅਗਰ ਹੋ ਗਿਆ ਤਾਂ ਸਮਝ ਲਓ ਐਸਾ ਬੰਦਾ ਚੱਲ ਪਿਆ, ਪਰਉਪਕਾਰੀ ਹੋ ਗਿਆ।
ਮੈਂ ਪੜ੍ਹ ਰਿਹਾ ਸੀ ਇੱਕ ਦਿਨ ਕਪਲ ਦੇ ਕੁਝ ਵਾਕ। ਉਹ ਕਹਿੰਦਾ ਹੈ, ਲੈਣ ਦੇ ਵਿੱਚ ਸੁੱਖ ਤੇ ਦੇਣ ਦੇ ਵਿੱਚ ਦੁੱਖ। ਕਿਸੇ ਨੂੰ ਸਨਮਾਨ ਦੇਣਾ ਪੈ ਜਾਏ ਤੇ ਦੁੱਖ, ਸਨਮਾਨ ਲੈਣਾ ਪੈ ਜਾਏ ਤੇ ਸੁੱਖ। ਇੱਜ਼ਤ ਕਿਸੇ ਕੋਲ ਲੈਣੀ ਹੋਵੇ ਤੇ ਸੁੱਖ, ਪਰ ਜੇ ਇੱਜ਼ਤ ਕਿਸੇ ਨੂੰ ਦੇਣੀ ਪੈ ਜਾਏ ਤੇ ਦੁੱਖ। ਧਨ ਕਿਸੇ ਕੋਲ ਲੈਣਾ ਹੈ ਤੇ ਸੁੱਖ, ਪਰ ਕਿਧਰੇ ਦੇਣਾ ਪੈ ਜਾਏ ਤੇ ਦੁੱਖ। ਔਰ ਇਸੇ ਤਰੀਕੇ ਦੇ ਨਾਲ ਕਿਸੇ ਨੂੰ ਸੁੱਖ ਦੇਣਾ ਹੈ ਤੇ ਦੁੱਖ, ਪਰ ਕਿਸੇ ਕੋਲ ਸੁੱਖ ਲੈਣਾ ਹੈ ਤੇ ਸੁੱਖ। ਕਹਿੰਦੇ ਨੇ ਇਹ ਬਿਰਤੀ ਅਧਾਰਮਿਕ ਬੰਦੇ ਦੀ, ਇਹ ਅਧਾਰਮਿਕ ਮਨੁੱਖ ਦੀ ਪਹਿਚਾਣ ਹੈ। ਉਹਦਾ ਲੈਣ ਦੇ 'ਚ ਹੀ ਸੁੱਖ ਹੈ, ਉਹਦਾ ਦੇਣ ਦੇ 'ਚ ਦੁੱਖ ਹੈ। ਜੇ ਸਨਮਾਨ ਦੇਣਾ ਪੈ ਗਿਆ ਤੇ ਦੁੱਖ ਹੈ, ਜੇ ਇੱਜ਼ਤ ਦੇਣੀ ਪੈ ਗਈ ਤੇ ਦੁੱਖ ਹੈ, ਜੇ ਧਨ ਦੇਣਾ ਪੈ ਗਿਆ ਤੇ ਦੁੱਖ ਹੈ, ਜੇ ਕਿਸੇ ਨੂੰ ਸੁੱਖ ਦੇਣਾ ਵੀ ਪੈ ਗਿਆ ਤੇ ਦੁੱਖ ਹੈ। ਪਰ ਜੇ ਕਿਸੇ ਕੋਲ ਸੁੱਖ ਲੈਣਾ ਹੈ, ਇੱਜ਼ਤ ਲੈਣੀ ਹੈ, ਸਨਮਾਨ ਲੈਣਾ ਹੈ, ਧਨ ਲੈਣਾ ਹੈ ਤੇ ਸੁੱਖ ਹੈ। ਲੈਣ ਦੇ 'ਚ ਸੁੱਖ, ਦੇਣ ਦੇ 'ਚ ਦੁੱਖ, ਅਧਰਮੀ ਦੇ ਲੱਛਣ। ਤੇ ਕਪਲ ਕਹਿੰਦੇ ਨੇ ਇਸ ਤੋਂ ਉਲਟ ਦੇਣ ਦੇ 'ਚ ਸੁੱਖ, ਲੈਣ ਦੇ 'ਚ ਦੁੱਖ, ਇਹ ਅਧਾਰਮਿਕ ਮਨੁੱਖ ਦੀ ਪਹਿਚਾਣ। ਜਿਸ ਨੂੰ ਦੇਣ ਦੇ 'ਚ ਸੁੱਖ ਪ੍ਰਤੀਤ ਹੋਵੇ ਤੇ ਲੈਣ ਦੇ 'ਚ ਦੁੱਖ ਪ੍ਰਤੀਤ ਹੋਵੇ, ਬਸ ਇਹ ਧਰਮੀ ਬੰਦਾ, ਪਰਉਪਕਾਰੀ। ਔਰ ਇਹ ਭਾਵ ਕਿੱਥੇ ਪੈਦਾ ਹੋਵੇਗਾ? ਜਿੱਥੇ ਪਰਾਏ ਧਨ ਦੀ ਪਕੜ ਨਹੀਂ ਰਹੇਗੀ, ਰੂਪ ਦੀ ਪਕੜ ਨਹੀਂ ਰਹੇਗੀ। ਅਸਲੀ ਪਰਉਪਕਾਰੀ ਉਹ ਹੈ, ਬਾਕੀ ਕੋਈ ਪਰਉਪਕਾਰੀ ਨਹੀਂ, ਵਪਾਰ ਹੈ। ਕੋਟ ਮਧੇ ਕੋ ਬਿਰਲਾ ਸੇਵਕ ਔਰ ਸਗਲੇ ਵਿਵਹਾਰੀ। ਵਪਾਰ ਹੈ, ਤੇ ਵਪਾਰ ਦੇ ਵਿੱਚ ਕੀ ਹੁੰਦਾ? ਦੇਣਾ ਤੇ ਲੈਣਾ, ਇਹ ਵਪਾਰ ਹੈ, ਪਰਉਪਕਾਰ ਨਹੀਂ। ਪਰਉਪਕਾਰ ਦੇਣ ਦੇ ਵਿੱਚ ਸੁੱਖ, ਲੈਣ ਦੇ ਵਿੱਚ ਦੁੱਖ। ਕਵੀ ਰਹੀਮ ਬੜੇ ਪਰਉਪਕਾਰੀ ਤੇ ਲੋਕਾਂ ਨੇ ਆਪ ਨੂੰ ਮਹਾਦਾਨੀ ਕਹਿ ਦਿੱਤਾ। ਇੱਕ ਦਿਨ ਸੱਜਲ ਨੇਤਰ ਤੇ ਸਿਰ ਝੁਕਾ ਕੇ ਚੱਲ ਰਹੇ ਸਨ। ਪੁੱਛ ਲਿਆ ਕਿਸੇ ਨੇ ਵੀ ਇੰਨੇ ਮਹਾਨ ਗਿਆਨੀ ਤੇ ਦਾਨੀ ਸਿਰ ਝੁਕਾ ਕੇ ਚੱਲ ਰਹੇ ਹੋ, ਗੱਲ ਕੀ ਹੈ? ਆਪ ਕਹਿੰਦੇ ਨੇ, ਸਾਈਂ ਸਭ ਕੋ ਦੇਤ ਹੈ, ਪੋਖਤ ਹੈ ਦਿਨ ਰੈਨ, ਲੋਗ ਨਾਮ ਮੇਰੋ ਕਹੇਂ ਜਾਂ ਤੇ ਨੀਚੇ ਨੈਣ। ਦਾਤਾ ਪ੍ਰਮਾਤਮਾ ਹੈ ਤੇ ਭੁਲੇਖੇ ਚ ਨਾਦਾਨ ਲੋਕ ਮੈਨੂੰ ਦਾਨੀ ਕਹਿ ਦਿੰਦੇ ਨੇ, ਸ਼ਰਮ ਦਾ ਮਾਰਿਆ ਹੋਇਆ ਮੇਰਾ ਸਿਰ ਝੁਕਿਆ ਹੈ।
ਅੱਖਾਂ ਮੇਰੀਆਂ ਨੀਵੀਆਂ ਨੇ। ਇਹ ਧਾਰਮਿਕ ਮਨੁੱਖ ਦੀ ਪਹਿਚਾਣ ਹੈ, ਇਹ ਧਾਰਮਿਕ ਬੰਦੇ ਦੀ ਪਹਿਚਾਣ। ਤੋ ਜਪ ਜਾਰੀ ਰਹੇ, ਮੂਲਾਧਾਰ ਨੂੰ ਵਿੰਨ ਕੇ ਜੈਸੇ ਕੋਈ ਸਵਦਿਸ਼ਟਾਨ ਵਿੱਚ ਪਹੁੰਚਦਾ ਵਿੰਨ ਕੇ, ਉੱਥੇ ਮੌਤ ਦਾ ਭੈ ਖਤਮ ਹੋ ਜਾਂਦਾ ਹੈ। ਔਰ ਮੈਂ ਅਰਜ਼ ਕਰਾਂ, ਡਰ ਬੰਦੇ ਨੂੰ ਕੇਵਲ ਮੌਤ ਦਾ ਹੀ ਆਉਂਦਾ ਹੈ। ਤੇ ਸੰਸਾਰ ਦੇ ਵਿੱਚ ਜਦ ਵੀ ਕੋਈ ਕ੍ਰਾਂਤੀ ਲਿਆਂਦੀ ਗਈ ਹੈ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਉਹਨਾਂ ਬੰਦਿਆਂ ਨੇ ਲਿਆਂਦੀ ਹੈ ਅਸਲੀ ਕ੍ਰਾਂਤੀ ਜਿਹੜੇ ਨਿਰਭੈ ਸਨ, ਮੌਤ ਦਾ ਭੈ ਨਹੀਂ ਰਿਹਾ। ਔਰ ਸਹੀ ਮਾਇਨੇ 'ਚ ਮੌਤ ਦਾ ਭੈ ਭਗਤ ਦੇ ਅੰਦਰ ਨਹੀਂ ਹੋਵੇਗਾ, ਬਾਕੀਆਂ 'ਚ ਹੁੰਦਾ, ਇੰਨੀ ਮੈਂ ਅਰਜ਼ ਕਰਦੇ ਹਾਂ, ਲਾਜ਼ਮੀ ਹੁੰਦਾ। ਇਸ ਵਾਸਤੇ ਕੋਈ ਬਹੁਤ ਵੱਡੀ ਕ੍ਰਾਂਤੀ ਦਾ ਜਨਮ ਨਹੀਂ ਆਉਂਦਾ। ਔਰ ਇਹ ਠੀਕ ਹੈ ਕਿ ਜ਼ਮੀਨ ਦੇ ਉੱਤੇ ਦੋ ਤਰ੍ਹਾਂ ਦੇ ਮਨੁੱਖੀ ਕ੍ਰਾਂਤੀ ਲਿਆਂਦੇ ਨੇ। ਇੱਕ ਰਾਜਨੀਤਿਕ, ਜਿਨ੍ਹਾਂ ਕੋਲ ਬਾਹਰ ਦੀ ਬੜੀ ਤਾਕਤ ਹੈ, ਕਰੋੜਾਂ ਬੰਦੇ ਕਤਲ ਕਰਕੇ ਕ੍ਰਾਂਤੀ ਲਿਆਂਦੇ ਨੇ। ਇੱਕ ਭਗਤ ਹੈ, ਉਹ ਵੀ ਕ੍ਰਾਂਤੀ ਲਿਆਂਦਾ, ਪਰ ਉਹਦੇ ਆਪਣੇ ਢੰਗ ਨੇ, ਤੌਰ ਤਰੀਕੇ ਨੇ, ਆਪਣੀ ਇੱਕ ਨਿਯਮਾਵਲੀ ਹੈ। ਔਰ ਅਸਲੀ ਕ੍ਰਾਂਤੀ ਭਗਤ ਲਿਆਉਂਦਾ ਹੈ, ਗੁਰਮੁਖ ਲਿਆਉਂਦਾ ਹੈ, ਬ੍ਰਹਮ ਗਿਆਨੀ ਲਿਆਉਂਦਾ। ਆਖਿਆ ਵੀ ਨਹੀਂ ਕਿਸੇ ਨੂੰ ਤੇ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਦੀ ਜ਼ਿੰਦਗੀ ਤੋਂ ਪ੍ਰੇਰਿਤ ਹੋ ਕੇ 18,000 ਬੰਦਿਆਂ ਨੇ ਅੰਮ੍ਰਿਤ ਛਕ ਲਿਆ ਤੇ ਗੁਰੂ ਦੇ ਮਾਰਗ ਤੇ ਚੱਲ ਪਏ। ਅਸਲੀ ਕ੍ਰਾਂਤੀ, ਪਵਿੱਤਰ ਜੀਵਨ ਵਾਲੇ ਬਣ ਗਏ, ਮਰਜੀਵੜੇ ਬਣ ਗਏ। ਸੰਤ ਗਲੀ ਗਲੀ ਹੁਣ ਤੁਰੇ ਫਿਰਦੇ ਨੇ, ਆਪਣਾ ਹੀ ਅੰਮ੍ਰਿਤ ਛਕਾਈ ਫਿਰਦੇ ਨੇ, ਗੁਰੂ ਦਾ ਅੰਮ੍ਰਿਤ ਨਹੀਂ ਹੈ, ਇੰਨੀ ਮੈਂ ਅਰਜ਼ ਕਰਦੇ ਹਾਂ। ਔਰ ਕੁਛ ਅਰਜ਼ ਤੇ ਮੈਂ ਦਾਅਵੇ ਨਾਲ ਕਰਦੇ ਹਾਂ, ਕਿਧਰੇ ਤੁਸੀਂ ਮੈਨੂੰ ਸੰਤ ਦੋਖੀ ਨਾ ਸਮਝ ਲੈਣਾ ਨਾ, ਇਹ ਪੰਜ ਬਾਣੀਆਂ ਜ਼ਬਾਨੀ ਪੜ੍ਹ ਸਕਦੇ ਨੇ, ਕਦੀ ਸੁਣ ਲੈਣਾ ਇਹਨਾਂ ਕੋਲ ਜਾਪ ਸਾਹਿਬ, ਮਜਾਲੇ ਤੁਹਾਨੂੰ ਸੁਣਾ ਦੇਣ, ਪਤਾ ਨਹੀਂ ਕਿਸ ਤਰ੍ਹਾਂ ਅੰਮ੍ਰਿਤ ਤਿਆਰ ਕਰ ਲੈਂਦੇ ਨੇ। ਮੈਂ ਤੇ ਇੱਥੇ ਤੱਕ ਸੁਣਿਆ ਅੰਮ੍ਰਿਤ ਬਣਾ ਕੇ ਫਰਿੱਜ 'ਚ ਪਿਆ ਰਹਿੰਦਾ, ਬਾਅਦ 'ਚ ਵੀ ਛਕਾਉਂਦੇ ਰਹਿੰਦੇ ਨੇ। ਲੋਗਨ ਰਾਮ ਖਿਲਾਉਣਾ ਜਾਣਾ, ਅੰਮ੍ਰਿਤ ਨੂੰ ਖਿਡੌਣਾ ਬਣਾ ਕੇ ਰੱਖ ਦਿੱਤਾ ਇਹਨਾਂ ਨੇ, ਮਜ਼ਾਕ ਬਣਾ ਕੇ ਰੱਖ ਦਿੱਤਾ। ਇਸ ਵਾਸਤੇ ਅਧਿਕਾਰੀ ਅਨਅਧਿਕਾਰੀ ਸਭ ਨੂੰ ਦੇਖੀ ਜਾਂਦੇ ਨੇ। ਅਧਿਕਾਰੀ ਦੇਖੇ ਸਨ ਗੁਰੂ ਗੋਬਿੰਦ ਸਿੰਘ ਜੀ ਨੇ, ਕਿਹੜਾ ਸੀਸ ਦੇਣ ਨੂੰ ਤਿਆਰ ਹੈ, ਛਕਾਵਾਂਗੇ। ਅਧਿਕਾਰੀ ਦੀ ਪਹਿਚਾਣ ਕੀ? ਉਹਨੇ ਖੁਦ ਕਹਿ ਦੇਣਾ ਮੈਂ ਛਕਣਾ, ਇਹ ਪਹਿਚਾਣ ਹੋਵੇਗੀ। ਕੀਰਤਨ ਕਥਾ ਸੁਣ ਕੇ ਅਗਰ ਕੋਈ ਅਧਿਕਾਰੀ ਬਣ ਗਿਆ, ਮੈਂ ਛਕਣਾ।
ਤੇ ਛਕਾਉਣ ਵਾਲੇ ਦੀ ਇਹ ਜ਼ਿੰਮੇਵਾਰੀ ਹੋਵੇਗੀ ਕਿ ਮੈਂ ਜੋ ਛਕਾਵਾਂ ਉਹ ਕੂੰਜਾਂ ਦੀ ਡਾਰ ਤੋਂ ਕੋਈ ਵਿਛੜੇ ਨਾ, ਉਸ ਡਾਰ ਦੇ ਵਿੱਚ ਹੋਵੇ। ਤੇ ਅਲੱਗ-ਅਲੱਗ ਡਾਰਾਂ ਬਣਾ ਕੇ ਰੱਖ ਦਿੰਦੇ ਨੇ, ਇਹ ਫਲਾਣੇ ਦਾ ਅੰਮ੍ਰਿਤ, ਇਹ ਫਲਾਣੇ ਦਾ ਅੰਮ੍ਰਿਤ, ਇਹ ਫਲਾਣੇ ਦਾ ਅੰਮ੍ਰਿਤ, ਫਿਰ ਗੁਰੂ ਦਾ ਅੰਮ੍ਰਿਤ ਕਿਹੜਾ ਹੋਇਆ? ਸਾਹਿਬਾਂ ਦੀ ਬਾਣੀ, ਅੰਮ੍ਰਿਤ ਪੀਆ ਸਤਿਗੁਰੂ ਦੀਆ, ਅਵਰ ਨ ਜਾਣਾ ਦੂਆ ਤੀਆ। ਮੈਂ ਦੂਜੇ ਤੀਜੇ ਨੂੰ ਨਹੀਂ ਜਾਣਦਾ, ਅਸੀਂ ਗੁਰੂ ਕੋਲ ਅੰਮ੍ਰਿਤ ਛਕਿਆ। ਤੇ ਦੂਜੇ ਤੀਜੇ ਦਾ ਭੇਦ ਭਾਵ ਅਗਰ ਪੈਦਾ ਹੋ ਰਿਹਾ ਹੈ ਤਾਂ ਸਪਸ਼ਟ ਹੈ ਕਿ ਅੰਮ੍ਰਿਤ ਛਕਾਉਣ ਵਾਲੇ ਚ ਲਾਜ਼ਮੀ ਭੇਦ ਭਾਵ ਸੀ, ਵਰਨਾ ਇਹ ਭੇਦ ਨਹੀਂ ਪੈਦਾ ਹੋਣਾ ਚਾਹੀਦਾ ਸੀ, ਇਹ ਨਹੀਂ ਖੜਾ ਹੋਣਾ ਚਾਹੀਦਾ ਸੀ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਪੰਜਾਂ ਦਾ ਭੇਦ ਮਿਟਾ ਦਿੱਤਾ ਸੀ ਜ਼ਾਤ ਪਾਤ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਇਸ ਵਾਸਤੇ ਕਿ ਛਕਾਉਣ ਵਾਲਾ ਉਹ ਪੁਰਸ਼ ਹੈ ਜੋ ਜ਼ਾਤ ਦਾ ਭੇਦ ਮੰਨਦਾ ਹੀ ਨਹੀਂ। ਤੇ ਹੁਣ ਅਸੀਂ ਗੁਰੂ ਗੁਰਦੁਆਰਿਆਂ ਨਾਲ ਹੀ ਜ਼ਾਤ ਜੋੜ ਦਿੱਤੀ ਹੈ। ਇੱਥੋਂ ਗੱਲ ਸਪਸ਼ਟ ਹੋਈ ਕਿ ਨਿਯਮ ਨਹੀਂ ਸਮਝਿਆ, ਮਰਿਆਦਾ ਨੂੰ ਨਹੀਂ ਸਮਝਿਆ, ਨਹੀਂ ਜਾਣਿਆ। ਗੁਸਤਾਖੀ ਮਾਫ, ਜ਼ਾਤ ਨਹੀਂ ਵੱਡੀ, ਗੁਰੂ ਵੱਡਾ ਹੈ। ਤੇ ਜੇ ਜ਼ਾਤ ਤੁਹਾਡੀ ਵੱਡੀ ਹੈ ਤੇ ਗੁਰੂ ਛੋਟਾ ਹੋ ਗਿਆ, ਤੇ ਜੇ ਗੁਰੂ ਛੋਟਾ ਹੋ ਗਿਆ ਤੇ ਕੀ ਪੂਜਾ ਕਰਨੀ ਹੈ ਤੁਸੀਂ? ਕੀ ਮੰਨੋਗੇ ਉਸ ਦੀ ਗੱਲ? ਕੀ ਪਰਿਕਰਮਾ ਕਰੋਗੇ? ਤੁਹਾਡੀ ਜ਼ਾਤ ਵੱਡੀ ਹੋ ਗਈ, ਗੁਰੂ ਥੋੜੀ ਵੱਡਾ ਹੈ। ਜੇ ਗੁਰੂ ਵੱਡਾ ਹੈ ਤੇ ਗੁਰਦੁਆਰਾ ਕੇਵਲ ਗੁਰਦੁਆਰਾ ਹੈ, ਔਰ ਕੁਝ ਨਹੀਂ ਹੈ। ਤੇ ਜੇ ਤੁਹਾਡੀ ਜ਼ਾਤ ਵੱਡੀ ਹੈ ਤੇ ਜ਼ਾਤ ਪਹਿਲੇ ਹੋਵੇਗੀ, ਗੁਰਦੁਆਰਾ ਬਾਅਦ ਵਿੱਚ ਹੋਵੇਗਾ। ਜੇ ਜ਼ਾਤ ਵੱਡੀ ਹੈ ਤੇ ਇਸ ਤਰ੍ਹਾਂ ਦੇ ਜ਼ਾਤ ਅਭਿਮਾਨੀਆਂ ਨੇ ਜਾਂ ਹੰਕਾਰੀਆਂ ਨੇ ਗੁਰਦੁਆਰਿਆਂ ਨੂੰ ਕਿਧਰੇ ਠਾਠ ਬਣਾ ਦਿੱਤਾ ਹੈ, ਕਿਧਰੇ ਆਸ਼ਰਮ ਬਣਾ ਦਿੱਤਾ ਹੈ, ਗੁਰਦੁਆਰਾ ਰਹਿਣ ਹੀ ਨਹੀਂ ਦਿੱਤਾ। ਇਹ ਵੀ ਮੈਂ ਅਰਜ਼ ਕਰਦਾ, ਗੁਰਦੁਆਰਾ ਕੇਵਲ ਗੁਰਦੁਆਰਾ ਹੈ, ਇੰਨੀ ਮੈਂ ਅਰਜ਼ ਕਰਦਾ। ਉਸ ਗੁਰਦੁਆਰੇ ਦਾ ਕੁਝ ਹੋਰ ਨਾਮ ਰੱਖਿਆ ਜਾਏ, ਕਿਸੇ ਨੂੰ ਕੋਈ ਅਥਾਰਟੀ ਨਹੀਂ। ਪਰ ਜ਼ਾਤ ਵੀ ਜੋੜੀ ਜਾ ਰਹੀ ਹੈ ਤੇ ਗੁਰਦੁਆਰੇ ਦਾ ਨਾਮ ਵੀ ਬਦਲਿਆ ਜਾ ਰਿਹਾ ਹੈ ਔਰ ਲੋਕਾਂ ਨੂੰ ਕਬੂਲ ਵੀ ਹੈ, ਪ੍ਰਮਾਣ ਵੀ ਹੈ। ਇਹ ਸਭ ਕੁਝ ਕਿਉਂ ਹੋ ਰਿਹਾ? ਅੰਧੇਰੇ 'ਚ ਹੋ ਰਿਹਾ। ਨਿਯਮ ਦੀ ਸਮਝ ਨਹੀਂ, ਮਰਿਆਦਾ ਦੀ ਸਮਝ ਨਹੀਂ, ਜਾਣਕਾਰੀ ਨਹੀਂ। ਜਦ ਕੋਈ ਜ਼ਾਤ ਅੱਗੇ ਕਰੇ, ਆਪਣੀ ਮਤ ਅੱਗੇ ਕਰੇ, ਤੇ ਪੁਰਖਾ ਅਸੀਂ ਤੇਰੀ ਮਤ ਦੇ ਪੁਜਾਰੀ ਨਹੀਂ, ਅਸੀਂ ਤੇ ਗੁਰੂ ਦੀ ਮਤ ਦੇ ਪੁਜਾਰੀ ਹਾਂ। ਤੇ ਗੁਰੂ ਦੀ ਮਤ ਇਹ ਕਹਿੰਦੀ ਹੈ, ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਉਪਜੇ ਬਹੁਤ ਵਿਕਾਰਾ। ਮਨੋਰੰਜਨ ਦੀ ਤਰ੍ਹਾਂ, ਮਨ ਦੇ ਰਸ ਦੀ ਤਰ੍ਹਾਂ, ਵਕਤੀ ਪਰਚਾਵੇ ਦੀ ਤਰ੍ਹਾਂ ਇਹ ਗੱਲਾਂ ਨਾ ਸੁਣਨਾ, ਜ਼ਰੂਰ ਜ਼ਿੰਦਗੀ 'ਚ ਧਾਰਨ ਕਰਨਾ, ਕਿਉਂਕਿ ਇਹ ਬਿਮਾਰੀ ਆਪਣੇ ਦੇਸ਼ ਨਾਲੋਂ ਬਾਹਰ ਦੇਸ਼ਾਂ 'ਚ ਬਹੁਤ ਵੱਧਦੀ ਜਾ ਰਹੀ ਹੈ, ਬਹੁਤ ਵੱਧਦੀ ਜਾ ਰਹੀ ਹੈ। ਇਹਦਾ ਅੰਜਾਮ ਕੀ ਹੋਵੇਗਾ? ਇਹਦੀ ਆਖਰਤ ਕੀ ਹੋਵੇਗੀ? ਜਿਨ੍ਹਾਂ ਪਖੰਡੀਆਂ ਦੇ ਡੇਰੇ ਹਿੰਦੁਸਤਾਨ ਦੇ 'ਚ ਠੰਡੇ ਪੈ ਰਹੇ ਨੇ, ਉਹ ਬਾਹਰ ਬੜੇ ਮਜ਼ਬੂਤ ਹੁੰਦੇ ਜਾ ਰਹੇ ਨੇ। ਦਾਅਵਾ ਕਰੀ ਜਾ ਰਹੇ ਨੇ, ਸਾਡੇ ਬਚਨਾਂ 'ਚ ਸਤਿਆ ਹੈ, ਸਾਡੇ ਕੋਲ ਕਰਾਮਾਤ ਹੈ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਗੁਰਬਾਣੀ ਦਾ ਫੈਸਲਾ, ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਈ।